ਆਓ ਯਹੋਵਾ ਦੇ ਘਰ ਦੇ ਵਿੱਚ ਚੱਲੀਏ। ਹਾਲੇਲੂਇਆ, ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅੱਜ ਦੇ ਦਿਨ 'ਚ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਦਿਲ ਦੀ ਰਾਖੀ ਦੇ ਬਾਰੇ 'ਚ। ਕਾਹਦੇ ਬਾਰੇ ਗੱਲ ਕਰਨਾ ਚਾਹੁੰਦੇ ਅਸੀਂ? ਦਿਲ ਦੀ ਰਾਖੀ ਕਰੋ, ਆਪਣੇ ਦਿਲ ਨੂੰ ਸੰਭਾਲ ਕੇ ਰੱਖੋ। ਹਾਲੇਲੂਇਆ। ਕਿਉਂਕਿ ਕਈ ਲੋਕ ਕਹਿੰਦੇ ਨੇ ਦਿਲ ਤੋਂ ਪਾਗਲ ਹੈ, ਪਰ ਯਿਸੂ ਦੇ ਲੋਕਾਂ ਦਾ ਦਿਲ ਪਾਗਲ ਨਹੀਂ ਹੈਗਾ। ਹਾਲੇਲੂਇਆ। ਕਈ ਲੋਕ ਕਹਿੰਦੇ ਨੇ ਦਿਲ ਦਾ ਕੀ ਏ, ਪਰ ਸਾਡੇ ਦਿਲ ਦਾ ਬਹੁਤ ਕੁਝ ਏ। ਹਾਲੇਲੂਇਆ। ਸੋ ਇਹ ਜਿਹੜਾ ਦਿਲ ਏ ਬੜਾ ਇੰਪੋਰਟੈਂਟ ਏ, ਕਿਰਪਾ ਕਰਕੇ। ਹਾਲੇਲੂਇਆ। ਆਓ ਅਸੀਂ ਅੱਜ ਦੇ ਦਿਨ 'ਚ ਅਸੀਂ ਬਾਈਬਲ ਦੇ ਵਿੱਚ ਜਾਵਾਂਗੇ, ਕਹਾਉਤਾਂ ਦੀ ਕਿਤਾਬ ਉਹਦਾ 4 ਅਧਿਆਇ ਤੇ ਉਹਦਾ 23 ਵਚਨ। ਇੱਥੇ ਇਵੇਂ ਲਿਖਿਆ ਏ, ਸੁਣੋ ਪ੍ਰਭੂ ਦਾ ਵਚਨ ਕੀ ਕਹਿੰਦਾ ਏ। ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜੀਉਣ ਦੀਆਂ ਧਾਰਾਂ ਇਹਦੇ ਚੋਂ ਨਿਕਲਦੀਆਂ ਨੇ। ਹਾਲੇਲੂਇਆ। ਕਿਹਦੀ ਚੌਕਸੀ ਕਰਨੀ ਏ? ਮਨ ਦੀ। ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਜਿਹੜਾ ਹਾਰਟ ਸ਼ਬਦ ਏ, ਇਹ ਕੀ ਹੋ ਗਿਆ? ਹਾਲੇਲੂਇਆ। ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਜਿਹੜਾ ਹਾਰਟ ਸ਼ਬਦ ਏ, ਇਹ ਮਨ ਵਾਸਤੇ, ਦਿਲ ਵਾਸਤੇ ਵਰਤਿਆ ਜਾਂਦਾ ਏ। ਹਾਲੇਲੂਇਆ। ਸੋ ਇਸ ਕਰਕੇ ਬਾਈਬਲ ਦੇ ਵਿੱਚ ਜਿਹੜਾ ਸ਼ਬਦ ਏ ਹਾਰਟ, ਉਹ ਸ਼ਬਦ ਦਾ ਮਤਲਬ ਮਨ ਵੀ ਬਣਦਾ ਏ ਤੇ ਦਿਲ ਵੀ ਬਣਦਾ ਏ। ਹਾਲੇਲੂਇਆ। ਸੋ ਕਿਉਂਕਿ ਜਿਹੜਾ ਦਿਲ ਏ, ਇਹ ਵੈਸੇ ਤੇ ਇੱਕ ਆਰਗਨ ਏ ਜਿਹਦੇ ਵਿੱਚੋਂ ਬਲੱਡ ਜਿਹੜਾ ਪੰਪ ਹੋ ਕੇ ਜਾਂਦਾ ਏ, ਪਰ ਬੇਸਿਕਲੀ ਦਿਲ ਦਾ ਮਤਲਬ ਮਨ ਏ। ਇਨਸਾਨ ਦਾ ਮਨ, ਜਿਹਦੇ ਵਿੱਚ ਉਹਦੀ ਇੱਛਾ ਹੁੰਦੀ ਏ, ਉਹਦੇ ਅੰਦਰ ਇਮੋਸ਼ਨਸ ਹੁੰਦੇ ਨੇ, ਉਹਦੀਆਂ ਭਾਵਨਾਵਾਂ ਹੁੰਦੀਆਂ ਨੇ। ਤੇ ਬਾਈਬਲ ਕਹਿੰਦੀ ਏ, ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂਕਿ ਜ਼ਿੰਦਗੀ ਦੀਆਂ ਧਾਰਾਂ, ਲੱਕੀ ਸਾਹਿਬ, ਤੇਰੇ ਦਿਲ ਦੇ ਵਿੱਚੋਂ ਵਗਦੀਆਂ ਨੇ। ਹਾਲੇਲੂਇਆ। ਜ਼ਿੰਦਗੀ ਦੇ ਦਰਿਆ ਇਹਦੇ ਚੋਂ ਵਗਦੇ ਨੇ। ਸੋ ਸਾਰਿਆਂ ਤੋਂ ਪਹਿਲਾਂ ਮੈਂ ਅੱਜ ਦੇ ਦਿਨ 'ਚ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਵੇਖੋ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ ਧਿਆਨ ਮੰਗਦੀਆਂ ਨੇ। ਸਾਡਾ ਕੈਰੀਅਰ, ਕਿ ਅਸੀਂ ਆਪਣੀ ਜ਼ਿੰਦਗੀ 'ਚ ਕੀ ਬਣਨਾ। ਪੈਸਾ ਬੜਾ ਇੰਪੋਰਟੈਂਟ ਹੈ ਲੋਕਾਂ ਦੇ ਵਾਸਤੇ। ਮੈਂ ਇਹ ਗੱਲ ਵੇਖੀ ਏ, ਜੇਕਰ ਤੁਹਾਡੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਹੋ ਰਹੀਆਂ, 80% ਲੋਕਾਂ ਦੇ ਵਿਆਹ ਬੜੇ ਕਾਮਯਾਬ ਨੇ। ਹਾਲੇਲੂਇਆ। ਜ਼ਿਆਦਾਤਰ 80% ਪ੍ਰੋਬਲਮਾਂ ਉਦੋਂ ਆਉਂਦੀਆਂ ਜਦੋਂ ਘਰਾਂ ਦੇ ਵਿੱਚ ਬੁਨਿਆਦੀ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਜਦੋਂ ਲੋਕਾਂ ਦੇ ਕਰਜ਼ੇ ਚੜ੍ਹ ਜਾਂਦੇ ਨੇ, ਉਹ ਆਪਣੇ ਕਰਜ਼ਿਆਂ ਨੂੰ ਤਾਰ ਨਹੀਂ ਪਾਉਂਦੇ। ਇਹਦੇ ਨਾਲ ਕਈ ਵਾਰੀ ਘਰਾਂ 'ਚ ਬਹੁਤ ਪਰੇਸ਼ਾਨੀਆਂ ਆ ਜਾਂਦੀਆਂ ਨੇ। ਫਿਰ you know relationships ਬੜੇ ਇੰਪੋਰਟੈਂਟ ਨੇ ਕਿ ਸਾਡੇ ਜਿਹੜੇ ਰਿਸ਼ਤੇ ਨੇ, ਸਾਨੂੰ ਉਹਨਾਂ ਨੂੰ ਬੜੀ ਅਹਿਮੀਅਤ ਦੇਣ ਦੀ ਲੋੜ ਏ। ਹੈਲਥ ਬੜੀ ਇੰਪੋਰਟੈਂਟ ਏ। ਹਾਲੇਲੂਇਆ। ਵੇਖੋ, ਅੱਜ ਤੋਂ ਮੈਨੂੰ 6 ਕੁ ਮਹੀਨੇ ਪਹਿਲਾਂ ਮੈਂ ਵੇਖਿਆ ਕਿ ਮੈਂ ਤੇ ਮੇਰੀ ਹੈਲਥ ਜਿਹੜੀ ਸੀ ਡਾਊਨ ਜਾਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਚ ਮੈਂ ਕੀ ਕੀਤਾ? ਪਿਛਲੇ ਸਾਲ ਮੈਂ ਦੌੜਨਾ ਸ਼ੁਰੂ ਕਰ ਦਿੱਤਾ। ਹਾਲੇਲੂਇਆ। ਦੌੜੀ ਜਾ ਰਿਹਾ ਮੈਂ ਪਿਛਲੇ ਇੱਕ ਸਾਲ। ਮੈਨੂੰ ਪਹਿਲਾਂ ਸੁਪਨਾ ਆਉਂਦਾ ਹੁੰਦਾ ਸੀਗਾ ਤੇ ਸੁਪਨੇ 'ਚ ਮੈਂ ਵੇਖਦਾ ਹੁੰਦਾ ਸੀ ਮੈਂ ਦੌੜ ਰਿਹਾ ਵਾਂ। ਹਾਲੇਲੂਇਆ। ਮੈਨੂੰ ਬੜੀ ਵਾਰੀ ਇਹ ਸੁਪਨਾ ਆਇਆ। ਇਹ ਗੱਲ ਮੈਂ ਤੁਹਾਨੂੰ ਕਦੇ ਨਹੀਂ ਦੱਸੀ ਕਿਸੇ ਨੂੰ। ਇਹ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ ਪਿਆਰੇ ਪਿਆਰੇ ਬੱਚਿਓ। ਮੈਨੂੰ ਨਾ ਸੁਪਨਾ ਆਉਂਦਾ ਹੁੰਦਾ ਸੀ ਕਿ ਮੈਂ ਦੌੜ ਰਿਹਾ।
ਤੇ ਮੈਂ ਬੜਾ ਦੌੜਦਾ ਹੁੰਦਾ ਸੀਗਾ ਸੁਪਨੇ ਦੇ ਵਿੱਚ, ਤੇ ਮੈਨੂੰ ਸਮਝ ਨਹੀਂ ਸੀ ਆਉਂਦੀ ਮੈਨੂੰ ਇਹ ਸੁਪਨਾ ਕਿਉਂ ਆਉਂਦਾ ਹੈ। ਪਰ ਨਵੰਬਰ ਦੇ ਵਿੱਚ ਮੈਂ ਦੌੜਨਾ ਸ਼ੁਰੂ ਕੀਤਾ, ਹਾਲੇਲੂਇਆ, ਟੌਮ ਹੈਂਕਸ ਦੀ ਤਰ੍ਹਾਂ, ਜਿਵੇਂ ਉਹ ਦੌੜਿਆ ਸੀਗਾ ਫੋਰੈਸਟ ਗੰਪ ਫਿਲਮ ਦੇ ਵਿੱਚ, ਮੈਂ ਦੌੜਨਾ ਸ਼ੁਰੂ ਕੀਤਾ। ਅੱਜ ਵੀ ਮੈਂ ਦੌੜੀ ਜਾ ਰਿਹਾ, ਹਾਲੇਲੂਇਆ। ਮੀਂਹ 'ਚ ਵੀ ਦੌੜਦਾ, ਹਨੇਰੀ 'ਚ ਵੀ ਦੌੜਦਾ ਵਾਂ, ਹਾਲੇਲੂਇਆ। ਇੱਕ ਦਿਨ ਇੰਨੀ ਹਨੇਰੀ ਚੱਲਣੀ ਸ਼ੁਰੂ ਹੋ ਗਈ, ਮੈਂ ਸਾਗਰ ਹੋਣਾਂ ਨੂੰ ਫੋਨ ਕੀਤਾ ਕਿ ਮੈਨੂੰ ਮੈਕਡੋਨਲਡਸ ਦੇ ਕੋਲੋਂ ਲੈ ਕੇ ਜਾਓ, ਕਿਉਂਕਿ ਮੈਂ ਹਵਾ 'ਚ ਹੀ ਉੱਡ ਚੱਲਿਆ ਸੀਗਾ। ਹਾਲੇਲੂਇਆ। ਸੋ ਮੈਂ ਮੀਂਹ 'ਚ ਵੀ ਦੌੜਦਾ, ਹਨੇਰੀ 'ਚ ਵੀ ਦੌੜਦਾ, ਧੁੱਪ 'ਚ ਵੀ ਦੌੜਦਾ ਵਾਂ। ਜਦੋਂ ਹਿਊਮਿਡਿਟੀ ਬਹੁਤ ਜ਼ੋਰਾਂ ਤੇ ਹੁੰਦੀ, ਉਦੋਂ ਵੀ ਦੌੜਦਾ ਵਾਂ। ਜਦੋਂ ਧੁੱਪ ਲੱਗੀ ਹੁੰਦੀ, ਉਦੋਂ ਵੀ ਦੌੜਦਾ ਵਾਂ। ਕਈ ਲੋਕ ਸੋਚਦੇ ਆ ਪਾਗਲ ਹੋ ਗਿਆ ਬੰਦਾ, ਧੁੱਪ 'ਚ ਹੀ ਦੌੜੀ ਜਾ ਰਿਹਾ। ਹਾਲੇਲੂਇਆ। ਪਰ ਵੇਖੋ ਇਹ ਕੀ ਹੈ, ਵੀ ਪ੍ਰਾਇਓਰਟਾਈਜ਼ ਹੈਲਥ, ਅਸੀਂ ਆਪਣੀ ਹੈਲਥ ਨੂੰ ਵੇਖਦੇ ਹਾਂ। ਤੇ ਮੈਂ ਵੇਖਿਆ ਜਦੋਂ ਦਾ ਮੈਂ ਦੌੜਨਾ ਸ਼ੁਰੂ ਕੀਤਾ, ਮੇਰੀ ਹੈਲਥ ਬੜੀ ਸੈੱਟ ਹੋ ਗਈ ਹੈ। ਹਾਲੇਲੂਇਆ, ਹਾਲੇਲੂਇਆ। ਜਦੋਂ ਮੈਂ ਦੌੜਨਾ ਸ਼ੁਰੂ ਕੀਤਾ ਸੀ, ਬੰਦੇ ਦੀ ਇੱਕ VO2 Max ਹੁੰਦਾ, ਜਿਹਦੇ ਨਾਲ ਪਤਾ ਲੱਗਦਾ ਕਿ ਤੁਹਾਡੇ ਸਰੀਰ 'ਚ ਕਿੰਨੀ ਆਕਸੀਜਨ ਜਾ ਰਹੀ ਏ, ਉਹ 26 ਹੁੰਦੀ ਸੀ ਮੇਰੀ। 26 ਬਹੁਤ ਹੀ ਜ਼ਿਆਦਾ ਘਟੀਆ ਨੰਬਰ ਮੰਨਿਆ ਜਾਂਦਾ। ਤੇ ਅੱਜ ਮੇਰੀ ਘੜੀ ਨੂੰ ਤੁਸੀਂ ਚੈੱਕ ਕਰਕੇ ਵੇਖੋ, 43 ਏ। ਹਾਲੇਲੂਇਆ। 43 ਹੋ ਗਿਆ ਹੈ। ਬੜੇ ਦੁਨੀਆ ਦੇ ਵਿੱਚ ਸਿਰਫ 25% ਕੁ ਲੋਕ ਆ ਜਿਨ੍ਹਾਂ ਦਾ VO2 Max ਇੰਨਾ ਹੈ। ਹਾਲੇਲੂਇਆ। ਮੈਂ ਉਹਨਾਂ ਲੋਕਾਂ ਦੇ ਵਿੱਚ ਆਉਣ ਲੱਗ ਗਿਆ। ਹਾਲੇਲੂਇਆ। ਪਰ ਮੇਰਾ ਮਕਸਦ ਲੱਕੀ ਸਾਹਿਬ 50 ਤੱਕ ਲੈ ਕੇ ਜਾਣ ਦਾ। ਹਾਲੇਲੂਇਆ। ਤਾਂ ਕਿ ਮੈਂ ਇੰਨਾ, ਲੱਕੀ ਦਾ ਡਾਕਟਰ ਵੀ ਹੈਰਾਨ ਹੋਇਆ ਸੀਗਾ। ਪਹਿਲਾਂ ਉਹਨੇ ਮੇਰੀ ਸ਼ੂਗਰ ਚੈੱਕ ਕੀਤੀ ਸੀ, ਉਹ ਬੜੀ ਉੱਪਰ ਗਈ ਹੋਈ ਸੀਗੀ। ਫਿਰ ਮੈਂ ਡਾਕਟਰ ਦੇ ਕੋਲ ਇੱਕ ਦਿਨ ਰਿਪੋਰਟ ਲੈ ਕੇ ਗਿਆ 5 ਦੀ। ਉਹ ਕਹਿੰਦਾ, "ਯਾਰ, ਤੇਰੇ ਵਰਗੇ ਤੇ ਬੰਦੇ ਬੜੇ ਥੋੜੇ ਨੇ।" ਹਾਲੇਲੂਇਆ। ਸੋ ਪਿਆਰਿਓ, ਅੱਜ ਦੇ ਦਿਨ 'ਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਹੈਲਥ ਤੇ ਵੀ ਧਿਆਨ ਦਿੰਦੇ ਆ, ਪਰ ਬਾਈਬਲ ਕਹਿੰਦੀ ਏ ਇਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਨੇ। ਕੈਰੀਅਰ ਇੰਪੋਰਟੈਂਟ ਏ, ਪੈਸਾ ਇੰਪੋਰਟੈਂਟ ਏ, ਰਿਸ਼ਤੇ ਇੰਪੋਰਟੈਂਟ ਨੇ, ਤੁਹਾਡੀ ਸਿਹਤ ਇੰਪੋਰਟੈਂਟ ਏ, ਪਰ ਸਭ ਤੋਂ ਇੰਪੋਰਟੈਂਟ ਬਾਈਬਲ ਕਹਿੰਦੀ ਏ ਤੇਰਾ ਦਿਲ ਏ। How is your heart? ਤੇਰਾ ਦਿਲ ਕਿਹੋ ਜਿਹਾ ਏ? ਤੇਰਾ ਦਿਲ ਬੜਾ ਇੰਪੋਰਟੈਂਟ ਏ, ਤੇਰਾ ਮਨ ਬੜਾ ਇੰਪੋਰਟੈਂਟ ਏ। ਪਰਮੇਸ਼ਵਰ ਇਹਦੀ ਬੜੀ ਕਦਰ ਕਰਦਾ ਏ। ਇਸੇ ਕਰਕੇ ਬਾਈਬਲ ਦੇ ਵਿੱਚ ਲਿਖਿਆ ਏ, ਤੁਹਾਨੂੰ ਪਤਾ ਇੱਕ ਬਾਪ ਆਪਣੇ ਬੇਟੇ ਨੂੰ ਇਹ ਸਲਾਹ ਦੇ ਰਿਹਾ ਏ। ਜੇ ਤੁਸੀਂ ਕਹਾਉਤਾਂ ਦੀ ਕਿਤਾਬ ਹਰਜੀਤ ਜੀ ਉਹਦਾ 4 ਅਧਿਆਇ ਪੜ੍ਹੋ, ਉੱਥੇ ਇੱਕ ਬਾਪ ਇੱਕ ਬੇਟੇ ਨੂੰ ਸਲਾਹ ਦੇ ਰਿਹਾ ਏ। ਹੁਣ ਮੇਰਾ ਬੇਟਾ ਏ, ਮੈਂ ਇਹਨੂੰ ਵੀ ਬੜੀਆਂ ਸਲਾਹਾਂ ਦਿੰਨਾ। ਉਹ ਦੱਸ ਰਿਹਾ ਏ ਕਿ ਦੁਸ਼ਟਾਂ ਦੇ ਰਾਹ ਤੇ ਤੂੰ ਨਹੀਂ ਚੱਲਣਾ ਏ। ਉਹ ਦੱਸ ਰਿਹਾ ਏ ਕਿ ਤੈਨੂੰ ਬੁੱਧ ਨੂੰ ਪ੍ਰਾਪਤ ਕਰਨ ਦੀ ਲੋੜ ਏ। ਤੇ ਫਿਰ ਇੱਕ ਪਿਓ ਆਪਣੇ ਪੁੱਤ ਨੂੰ ਕਹਿ ਰਿਹਾ ਕਿ ਤੂੰ ਆਪਣੇ ਦਿਲ ਦੀ ਰਾਖੀ ਕਰ। ਪਿਤਾ ਪਰਮੇਸ਼ਵਰ ਅੱਜ ਸਾਨੂੰ ਕਹਿ ਰਿਹਾ, ਤੂੰ ਆਪਣੇ ਮਨ ਦੀ ਰਾਖੀ ਕਰ, ਤੇਰਾ ਮਨ ਬੜਾ ਇੰਪੋਰਟੈਂਟ ਏ।
ਇਹਦਾ ਮਤਲਬ ਕੀ ਹੈ ਦਿਲ ਦੀ ਰਾਖੀ ਕਰਨਾ? ਸਾਰਿਆਂ ਤੋਂ ਪਹਿਲਾਂ ਇਹਦਾ ਮਤਲਬ ਇਹ, ਜਿਵੇਂ ਇੱਕ ਪਹਿਰੇਦਾਰ ਇੱਕ ਘਰ ਦੀ ਰਾਖੀ ਕਰਦਾ ਏ, ਐਵੇਂ ਬਾਈਬਲ ਕਹਿੰਦੀ ਏ ਤੂੰ ਆਪਣੇ ਦਿਲ ਦੀ ਰਾਖੀ ਕਰਨੀ ਏ ਹਰ ਇੱਕ ਚੀਜ਼ ਤੋਂ ਵੱਧ। ਪਰ ਹੁਣ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ, ਜਿਰਮੀਆਂ ਦੀ ਕਿਤਾਬ ਉਹਦੇ 17 ਦੀ 9 ਦੇ ਵਿੱਚ ਲਿਖਿਆ, ਹਾਂਜੀ ਕੱਢ ਦਿਓ ਮਾੜਾ ਜਿਹਾ। ਜਿਰਮੀਆਂ ਦੀ ਕਿਤਾਬ ਉਹਦੇ 17 ਦੀ 9 ਦੇ ਵਿੱਚ ਤਾਂ ਇਹ ਗੱਲ ਲਿਖੀ ਏ ਕਿ ਦਿਲ ਸਭ ਚੀਜ਼ਾਂ ਨਾਲੋਂ ਧੋਖੇਬਾਜ਼ ਏ, ਇਹ ਤੇ ਪੁੱਜ ਕੇ ਖਰਾਬ ਏ, ਇਹਨੂੰ ਕੌਣ ਜਾਣ ਸਕਦਾ ਏ? ਹਾਲੇਲੂਇਆ। ਤੁਸੀਂ ਇਹ ਗੱਲ ਕਈ ਵਾਰੀ ਪੜ੍ਹੀ ਹੋਣੀ ਏ, ਹਾਲੇਲੂਇਆ, ਕਿ ਦਿਲ ਜਿਹੜਾ ਏ ਕਿਹੋ ਜਿਹਾ ਏ? ਪੁੱਜ ਕੇ ਖਰਾਬ ਏ, ਇਹ ਤੇ ਬੜਾ ਧੋਖੇਬਾਜ਼ ਏ, ਇਹਨੂੰ ਕੌਣ ਜਾਣ ਸਕਦਾ ਏ? ਪਰ ਇਹ ਜਿਹੜੀ ਆਇਤ ਸੀਗੀ, ਇਹ ਕਿੰਨਾਂ ਵਾਸਤੇ ਲਿਖੀ ਹੋਈ ਏ? ਤੁਹਾਨੂੰ ਪਤਾ ਇਹ ਆਇਤ ਕਿੰਨਾਂ ਲਈ ਲਿਖੀ ਗਈ ਹੈ ਹਰਜੀਤ ਸਾਹਿਬ? ਉਹ ਲੋਕ ਜਿਨ੍ਹਾਂ ਨੇ ਅੱਜ ਤੱਕ ਪ੍ਰਭੂ ਦੇ ਵਿੱਚ ਨਵਾਂ ਜਨਮ ਨਹੀਂ ਪਾਇਆ, ਜਿਹੜੇ ਲੋਕਾਂ ਨੇ ਯਿਸੂ ਮਸੀਹ ਨੂੰ ਨਹੀਂ ਸਵੀਕਾਰ ਕੀਤਾ, ਉਹਨਾਂ ਲੋਕਾਂ ਦਾ ਦਿਲ ਖਰਾਬ ਏ। ਭੈਣ ਜੀ, ਸਾਡਾ ਦਿਲ ਖਰਾਬ ਨਹੀਂ ਹੈਗਾ। ਜਿਹੜੇ ਲੋਕ ਪ੍ਰਭੂ ਦੇ ਨੇ, ਇਹਨਾਂ ਦਾ ਦਿਲ ਖਰਾਬ ਨਹੀਂ ਏ। ਇਹ ਦਿਲ ਖਰਾਬ ਉਹਨਾਂ ਲੋਕਾਂ ਦਾ ਏ ਜਿਹੜੇ ਲੋਕ ਪਾਪ 'ਚ ਜੀਂਦੇ ਨੇ। ਕਿਉਂਕਿ ਰੋਮੀਓ ਦੀ 5 ਦੀ 5 ਦੇ ਵਿੱਚ ਲਿਖਿਆ, ਸਾਡੇ ਦਿਲ ਦੇ ਵਿੱਚ ਬਹੁਤ ਵੱਡਾ ਕੰਮ ਹੋ ਗਿਆ ਏ। ਰੋਮੀਓ 5 ਦੀ 5 'ਚ ਇੱਥੇ ਲਿਖਿਆ, ਆਸ ਸਾਨੂੰ ਸ਼ਰਮਿੰਦਿਆਂ ਨਹੀਂ ਕਰਦੀ, ਇਸ ਲਈ ਕਿਉਂਕਿ ਪਰਮੇਸ਼ਵਰ ਦਾ ਪ੍ਰੇਮ ਪਵਿੱਤਰ ਆਤਮਾ ਦੇ ਵਸੀਲੇ ਜਿਹੜਾ ਸਾਨੂੰ ਦਿੱਤਿਆ ਗਿਆ, ਸਾਡੇ ਹਿਰਦਿਆਂ 'ਚ ਪਾਇਆ ਗਿਆ ਹੋਇਆ ਹੈ। ਹਾਲੇਲੂਇਆ। ਇੱਥੇ ਕੀ ਲਿਖਿਆ ਹੈ, ਇਹਨੂੰ ਸਮਝੋ ਕਿ ਪਵਿੱਤਰ ਆਤਮਾ ਨੇ ਤੁਹਾਡੇ ਦਿਲ 'ਚ ਇੱਕ ਕੰਮ ਕੀਤਾ ਹੈ। ਉਹਨੇ ਤੁਹਾਡਾ ਪੁਰਾਣਾ ਦਿਲ ਤੁਹਾਡੇ ਅੰਦਰੋਂ ਕੱਢ ਕੇ ਤੁਹਾਡੇ ਅੰਦਰ ਨਵਾਂ ਦਿਲ ਫਿੱਟ ਕਰਤਾ ਹੈ। ਬਾਈਬਲ ਕਹਿੰਦੀ ਹਿਜ਼ਕੀਏਲ ਦੀ ਕਿਤਾਬ 'ਚ ਕਿ ਪਰਮੇਸ਼ਵਰ ਪੱਥਰ ਦਾ ਦਿਲ ਕੱਢ ਦਿੰਦਾ ਤੇ ਮਾਸ ਦਾ ਦਿਲ ਪਾ ਦਿੰਦਾ। ਹਾਲੇਲੂਇਆ। ਜਦੋਂ ਮੈਂ ਪ੍ਰਭੂ 'ਚ ਨਹੀਂ ਸੀਗਾ, ਮੈਂ ਬੜਾ ਸਵਾਰਥੀ ਇਨਸਾਨ ਸੀ। ਜਦੋਂ ਮੈਂ ਪ੍ਰਭੂ 'ਚ ਨਹੀਂ ਸੀ, ਮੈਂ ਬੜਾ ਘਮੰਡੀ ਇਨਸਾਨ ਸੀ। ਜਦੋਂ ਮੈਂ ਪ੍ਰਭੂ 'ਚ ਨਹੀਂ ਸੀ, ਮੈਂ ਪੁੱਜ ਕੇ ਧੋਖੇਬਾਜ਼ ਸੀਗਾ। ਮੈਂ ਝੂਠ ਬਹੁਤ ਬੋਲਦਾ ਸੀ, ਗਾਲਾਂ ਬਹੁਤ ਕੱਢਦਾ ਸੀਗਾ, ਗੰਦੀ ਸੋਚ ਦਾ ਮਾਲਕ ਸੀਗਾ ਮੈਂ। ਮੇਰੇ ਦਿਮਾਗ 'ਚ ਕੱਖ ਵੀ ਚੰਗਾ ਨਹੀਂ ਸੀ। ਪਰ ਅਚਾਨਕ 5 ਅਗਸਤ 1999 ਨੂੰ ਜਦੋਂ ਚਰਨਜੀਤ ਜੀ ਮੇਰਾ ਟਾਕਰਾ ਪਰਮੇਸ਼ਵਰ ਦੇ ਨਾਲ ਹੋਇਆ, ਯਿਸੂ ਮਸੀਹ ਨੇ ਕੀ ਕੀਤਾ? ਉਹਨੇ ਮੇਰਾ ਪੁਰਾਣਾ ਦਿਲ ਕੱਢ ਕੇ ਮੇਰੇ ਅੰਦਰ ਨਵਾਂ ਦਿਲ ਫਿੱਟ ਕਰ ਦਿੱਤਾ। ਇੱਕ ਇਹੋ ਜਿਹਾ ਦਿਲ ਜਿਹੜਾ ਲੋਕਾਂ ਨੂੰ ਪਿਆਰ ਕਰਦਾ ਹੈ, ਇੱਕ ਇਹੋ ਜਿਹਾ ਦਿਲ ਜਿਹੜਾ ਦੂਜਿਆਂ ਬਾਰੇ ਸੋਚਦਾ ਹੈ, ਇੱਕ ਇਹੋ ਜਿਹਾ ਦਿਲ ਜਿਹਦੇ ਵਿੱਚ ਯਿਸੂ ਵਸਦਾ ਹੈ, ਇੱਕ ਇਹੋ ਜਿਹਾ ਦਿਲ ਜਿਹਦੇ 'ਚ ਪਿਆਰ ਆ ਚੁੱਕਿਆ ਹੈ।
ਦਿਲ ਬਦਲ ਗਿਆ ਏ। ਹਾਲੇਲੂਇਆ। ਹਰ ਬੰਦਾ ਜਿਹੜਾ ਪ੍ਰਭੂ ਚ ਆਉਂਦਾ ਏ, ਉਹਦਾ ਪ੍ਰਭੂ ਦਿਲ ਬਦਲ ਦਿੰਦਾ ਏ। ਪਰ ਦਿਲ ਬਦਲਣ ਤੋਂ ਬਾਅਦ ਚ ਉਹ ਕਹਿੰਦਾ, ਹੁਣ ਇਹਦਾ ਧਿਆਨ ਰੱਖ, ਕਿਤੇ ਫੇਰ ਨਾ ਖਰਾਬ ਕਰਾ ਲਈਂ, ਹੁਣ ਮੈਂ ਤੇਰਾ ਦਿਲ ਬਦਲਤਾ ਏ। ਹਾਲੇਲੂਇਆ। ਕਈਆਂ ਲੋਕਾਂ ਦੇ ਗੁਰਦੇ ਚੇਂਜ ਕਰਦੇ ਆ ਨਾ, ਤੁਹਾਨੂੰ ਪਤਾ, ਉਹ ਤੋਂ ਬਾਅਦ ਚੋਂ ਬੰਦਿਆਂ ਨੂੰ ਬੜੀਆਂ ਸਲਾਹਾਂ ਦਿੱਤੀਆਂ ਜਾਂਦੀਆਂ ਕਿ ਤੂੰ ਮੂੰਹ ਤੇ ਮਾਸਕ ਲਾ ਕੇ ਰੱਖਣਾ, ਤੂੰ ਆਪਣਾ ਧਿਆਨ ਰੱਖਣਾ, ਕੋਈ ਬੇਵਕੂਫੀ ਨਹੀਂ ਕਰਨੀ, ਕਿਤੇ ਫੇਰ ਗੁਰਦਾ ਖਰਾਬ ਨਾ ਕਰਾ ਲਈਂ। ਮੈਂ ਕਈ ਇਹੋ ਜਿਹੇ ਮਹਾਂਪੁਰਸ਼ਾਂ ਬਾਰੇ ਜਾਣਦਾ ਜਿਨ੍ਹਾਂ ਨੇ ਗੁਰਦੇ ਚੇਂਜ ਕਰਾਏ। ਪਹਿਲਾਂ ਸ਼ਰਾਬਾਂ ਬੜੀਆਂ ਪੀਂਦੇ ਸੀ, ਗੁਰਦੇ ਖਰਾਬ ਕਰਾ ਲਏ, ਫਿਰ ਗੁਰਦਾ ਚੇਂਜ ਹੋਇਆ, ਫਿਰ ਤੋਂ ਪੀਣ ਲੱਗ ਗਏ, ਦੂਜਾ ਗੁਰਦਾ ਵੀ ਡੈਮੇਜ ਕਰਾ ਕੇ ਫਿਰ ਕੀ ਹੋਇਆ? ਜਵਾਨੀ ਦੇ ਵਿੱਚ ਹੀ ਇਸ ਦੁਨੀਆ ਦੇ ਵਿੱਚੋਂ ਉੱਡ ਗਏ। ਹਾਲੇਲੂਇਆ। ਹੁਣ ਯਿਸੂ ਨੇ ਤੁਹਾਡਾ ਦਿਲ ਬਦਲਤਾ ਏ, ਪਰ ਹੁਣ ਯਿਸੂ ਕਹਿੰਦਾ, ਆਪਣੇ ਦਿਲ ਦਾ ਖਿਆਲ ਰੱਖ। ਉਹਨੇ ਤੁਹਾਡੇ ਅੰਦਰ ਪਿਆਰ ਪਾਤਾ ਦਿਲ 'ਚ, ਨਫ਼ਰਤ ਦੀ ਥਾਂ ਤੇ। ਉਹਨੇ ਸਵਾਰਥ ਦੀ ਥਾਂ ਤੇ ਸੇਵਾ ਪਾ ਦਿੱਤੀ ਏ। ਉਹਨੇ ਕੁੜੱਤਣ ਦੀ ਥਾਂ ਦੇ ਉੱਤੇ ਮਾਫੀ ਪਾ ਦਿੱਤੀ ਏ। ਉਹਨੇ ਗਮ ਦੀ ਥਾਂ ਤੇ ਖੁਸ਼ੀ ਪਾ ਦਿੱਤੀ ਏ। ਉਹਨੇ ਉਦਾਸੀ ਦੀ ਥਾਂ ਤੇ ਹਾਸਾ ਪਾ ਦਿੱਤਾ ਏ। ਦਿਲ ਬਦਲ ਗਿਆ ਏ। ਪਰ ਪ੍ਰਭੂ ਕਹਿੰਦਾ, ਦਿਲ ਦਾ ਧਿਆਨ ਰੱਖਿਆ ਕਰ। ਹਾਲੇਲੂਇਆ। ਸਾਡੇ ਦਿਲ ਬਦਲ ਚੁੱਕੇ ਨੇ, ਕਿਉਂਕਿ ਅਗਲੀ ਆਇਤ ਚ ਆਪਾਂ ਜਾਂਦੇ ਹਾਂ ਇਬਰਾਨੀਆਂ 10 ਦੀ 22 ਚ, ਤਾਂ ਉੱਥੇ ਵੀ ਇਹ ਲਿਖਿਆ, ਤਾਂ ਆਓ ਅਸੀਂ ਸੱਚੇ ਦਿਲ ਦੇ ਨਾਲ। ਕਿਹੜੇ ਦਿਲ ਦੇ ਨਾਲ? ਉਹ ਬੋਲ ਦਿਓ ਪਿਆਰਿਓ, ਕਿਹੜੇ ਦਿਲ ਦੇ ਨਾਲ? ਆਓ ਸੱਚੇ ਦਿਲ ਦੇ ਨਾਲ ਤੇ ਪੂਰੀ ਨਿਸ਼ਚਾ ਦੇ ਨਾਲ, ਯਾਨੀ ਕਿ ਵਿਸ਼ਵਾਸ ਦੇ ਨਾਲ। ਜਦੋਂ ਸਾਡੇ ਦਿਲ ਅਸ਼ੁੱਧ ਅੰਤଃਕਰਨ ਤੋਂ ਛਿੜਕਾਓ ਨਾਲ ਸ਼ੁੱਧ ਹੋਏ। ਹਾਲੇਲੂਇਆ। ਹੁਣ ਬਾਈਬਲ ਇੱਥੇ ਦੱਸਦੀ ਏ ਕਿ ਤੁਹਾਡੇ ਦਿਲ ਜਿਹੜੇ ਅਸ਼ੁੱਧ ਸੀਗੇ, ਤੁਹਾਡਾ ਵਿਵੇਕ ਅਸ਼ੁੱਧ ਸੀਗਾ। ਵਿਵੇਕ ਜਿਹੜਾ ਅੰਤଃਕਰਨ ਨੂੰ ਕਹਿੰਦੇ ਕੌਨਸ਼ੀਅਸ। ਕੌਨਸ਼ੀਅਸ ਦਾ ਮਤਲਬ ਹੁੰਦਾ ਤੁਸੀਂ ਜਾਣਦੇ ਹੋ ਆਹ ਸਹੀ ਏ, ਗਲਤ ਏ। ਪਰ ਜਦੋਂ ਇੱਕ ਬੰਦਾ ਪਹਿਲੀ ਵਾਰੀ ਝੂਠ ਬੋਲਦਾ, ਉਹਨੂੰ ਲੱਗਦਾ, ਜਦੋਂ ਮੈਂ ਪਹਿਲੀ ਵਾਰੀ ਆਪਣੇ ਮਾਂ-ਪਿਓ ਨੂੰ ਦੱਸੇ ਬਿਨਾਂ ਫਿਲਮ ਵੇਖਣ ਵਾਸਤੇ ਗਿਆ, ਮੈਂ ਉਦੋਂ 9ਵੀਂ ਚ ਪੜ੍ਹਦਾ ਸੀਗਾ ਤੇ ਮੈਨੂੰ ਬੜਾ ਚਿਰ ਦੋਸ਼ ਦੀ ਭਾਵਨਾ ਮਹਿਸੂਸ ਹੋਈ। ਫੇਰ ਇੱਕ ਦਿਨ ਮੈਂ ਚਲੇ ਗਿਆ 2 ਕੁ ਮਹੀਨਿਆਂ ਬਾਅਦ, ਫੇਰ ਥੋੜ੍ਹੀ ਜਿਹੀ ਮਹਿਸੂਸ ਹੋਈ, ਫੇਰ ਮੈਂ ਚਲੇ ਗਿਆ, ਫਿਰ ਥੋੜ੍ਹੀ ਘਟ ਗਈ, ਫਿਰ ਮੈਂ ਅਕਸਰ ਹੀ ਜਾਣਾ ਸ਼ੁਰੂ ਕਰ ਦਿੱਤਾ। ਫਿਰ ਉਹ ਜਿਹੜੀ ਭਾਵਨਾ ਸੀ, ਉਹ ਖਤਮ ਹੀ ਹੋ ਗਈ। ਮੈਂ ਇੱਕ ਥਾਂ ਤੇ ਆ ਗਿਆ ਜਿੱਥੇ ਮੈਨੂੰ ਐਦਾਂ ਲੱਗਾ, ਫਿਲਮਾਂ ਵੇਖਣੀਆਂ ਪਾਪ ਨਹੀਂ ਹੈਗਾ, ਮਾਂ ਪਿਓ ਨੂੰ ਦੱਸੇ ਬਿਨਾਂ ਤੁਸੀਂ ਸਿਨੇਮਿਆਂ 'ਚ ਜਾ ਕੇ ਫਿਲਮਾਂ ਵੇਖੀ ਜਾਓ, ਕੁਝ ਪ੍ਰੋਬਲਮ ਨਹੀਂ ਹੈ। ਉਹਦਾ ਮਤਲਬ ਕੀ ਹੈ? ਮੇਰਾ ਅੰਤଃਕਰਨ ਮੇਰੇ ਅੰਦਰੋਂ ਮਰ ਗਿਆ ਸੀਗਾ। ਉਹ ਕੌਨਸ਼ੀਅਸ ਜਿਹੜੀ ਸੀ, ਉਹ ਖਤਮ ਹੋ ਗਈ ਸੀਗੀ। ਪਰ ਜਦੋਂ ਤੁਹਾਡਾ ਦਿਲ ਨਵਾਂ ਕਰਦਾ, ਪ੍ਰਭੂ ਤੁਹਾਨੂੰ ਨਵੀਂ ਕੌਨਸ਼ੀਅਸ ਦੇ ਦਿੰਦਾ ਹੈ। ਹਾਲੇਲੂਇਆ। ਉਹ ਤੁਹਾਨੂੰ ਨਵਾਂ ਵਿਵੇਕ ਦੇ ਦਿੰਦਾ ਹੈ। ਇੱਥੇ ਲਿਖਿਆ, ਅਸ਼ੁੱਧ ਅੰਤଃਕਰਨ ਤੋਂ ਤੁਹਾਡਾ ਦਿਲ ਸ਼ੁੱਧ ਹੋ ਗਿਆ ਹੈ। ਤੁਹਾਡੀ ਦੇਹੀ ਬਪਤਿਸਮਾ ਲੈਣ ਦੇ ਕਾਰਨ ਸਾਫ਼ ਪਾਣੀ ਨਾਲ ਨੁਲਾਈ ਗਈ ਏ ਤੇ ਹੁਣ ਤੁਸੀਂ ਪ੍ਰਭੂ ਦੇ ਨੇੜੇ ਜਾ ਸਕਦੇ ਹੋ। ਹਾਲੇਲੂਇਆ। ਸੋ ਪਿਆਰਿਓ, ਵੇਖੋ, ਪ੍ਰਭੂ ਨੇ ਤੁਹਾਡਾ ਦਿਲ ਬਦਲਤਾ ਹੈ। ਹਾਲੇਲੂਇਆ।